ਪੰਜਾਬੀ ਗਾਇਕ ਹਰਮਨ ਸਿੱਧੂ ਦੀ ਇੱਕ ਹਾਦਸੇ ਦੇ ਵਿੱਚ ਮੌਤ ਹੋ ਗਈ ਤੇ 40 ਸਾਲ ਦੇ ਸਨ। ਉਹ ਕੱਲ ਰਾਤ ਕਿਸੇ ਕੰਮ ਦੇ ਲਈ ਮਾਨਸਾ ਆਏ ਹੋਏ ਸਨ ਅਤੇ ਆਪਣੇ ਪਿੰਡ ਖਿਆਲ ਵਾਪਸ ਆ ਰਹੇ, ਜਦੋਂ ਉਹਨਾਂ ਦੀ ਕਾਰ ਇੱਕ ਟਰੱਕ ਦੇ ਨਾਲ ਟਕਰਾ ਗਈ, ਜਿਸ ਕਾਰਨ ਗਾਇਕ ਹਰਮਨ ਸਿੱਧੂ ਦੀ ਮੌਤ ਹੋ ਗਈ।
ਮੇਰਾ ਬਲਵਿੰਦਰ ਸਿੰਘ ਪਿੰਡ ਦੀ।
ਬਲਵਿੰਦਰ ਜੀ, ਕੀ ਹੋਇਆ ਇੱਥੇ, ਸਾਰਾ ਦੱਸਿਓ।
ਇਹ ਦੇਖੋ ਜੀ, ਜਿਹੜਾ ਰਾਤ ਨੂੰ 9 9:30 ਦਾ ਤਕਰੀਬਨ ਟਾਈਮ ਸੀ, ਸਾਡੇ ਭਰਾ ਹਰਮਨ ਜਿਹੜੇ ਕਲਾਕਾਰ ਸੀਗੇ, 2011 ਤੋਂ ਸੇਵਾ ਕਰਦੇ ਸੀਗੇ, ਕੈਸਟਾਂ ਹੁਣ ਵੀ ਆਈਆਂ ਨੇ ਉਹਨਾਂ ਦੀਆਂ। ਇਸ ਕੱਲਾ ਘਾਟਾ ਇਹਨਾਂ ਦੇ ਪਰਿਵਾਰ ਨੂੰ ਨਹੀਂ ਪਿਆ, ਸਾਡੇ ਪਿੰਡ ਨੂੰ ਵੀ ਪਿਆ। ਕਿਉਂ ਸਾਨੂੰ ਪਿੰਡ ਨੂੰ ਮਾਣ ਵਾਲੀ ਗੱਲ ਸੀ, ਜਦੋਂ ਐਡਾ ਵੱਡਾ ਕਲਾਕਾਰ ਨੇ ਜਾਣਾ ਹੈ, ਤਾਂ ਸਾਡੇ ਪਿੰਡ ਦਾ ਨਾਂ ਵੀ ਚਮਕਦਾ ਸੀ। ਇਸ ਕਰਕੇ ਸਾਨੂੰ ਇਹ ਦੁੱਖ ਬਹੁਤ ਜ਼ਿਆਦਾ ਹੈ। ਇਹ ਕੋਈ ਲਾਈਟਾਂ ਲੂਟਾਂ ਦੇ ਕਾਰਨ ਹੈ, ਹੋਰ ਵੀ ਐਕਸੀਡੈਂਟ ਹੁੰਦੇ ਰਹਿੰਦੇ ਨੇ। ਇਹ ਲਾਈਟਾਂ ਨੇ ਜਿਹੜੀਆਂ, ਇਹਦਾ ਕਾਰਨ ਅਸੀਂ ਤਾਂ ਸਮਝਦੇ ਹਾਂ ਵੀ ਇਹ ਹੋਇਆ ਜੀ, ਲਾਈਟਾਂ ਦੇ ਕਾਰਨ ਸਾਡਾ ਨੁਕਸਾਨ, ਬੱਚੇ ਦਾ ਨੁਕਸਾਨ ਹੋਇਆ ਸਾਡੇ ਦਾ। ਇਸ ਲੋਟ ਜਿਹੜਾ ਸਾਡਾ ਕਲਾਕਾਰ ਆ, ਸਾਡਾ ਮਾਨ ਸੀ, ਸਾਡਾ ਭਰਾ ਸੀ, ਤੇ ਸਾਨੂੰ ਇਹ ਘਾਟਾ ਪੂਰਾ ਹੋਣਾ ਨਹੀਂ ਸਾਥੋਂ ਮੁੜ ਕੇ, ਇਹ ਜਿਹੜਾ ਸਾਨੂੰ ਘਾਟਾ ਪੈ ਗਿਆ।